ਸੌਖੇ ਹੋ ਜਾਣ ਹੁਣ।
ਭੈਣ ਜੀ, ਕਿੱਥੇ ਚੱਲੇ ਜੇ?
ਦਲਜਿੰਦਰ, ਤੂੰ?
ਮੈਂ ਹੀ ਆ, ਮੈਨੂੰ ਲਵਲੀ ਨੇ ਫੋਨ ਕਰਕੇ ਸੱਦਿਆ ਸੀ।
ਸੌਖੇ ਹੋ ਜਾਣ ਹੁਣ ਨਾਲੇ।
ਮਹਾਰਾਜ ਨਹੀਂ, ਉਹ ਨਾਲ ਐਲਨ ਕੀ ਨਹੀਂ ਲੈਂਦੀ ਮੈਂ।
ਤੁਸੀਂ ਇਹਨਾਂ ਗੱਲਾਂ ਨੂੰ ਸਮਝਣ ਡੇ ਤੇ ਉਦੋਂ ਤੁਸੀਂ ਸਮਝਣਾ ਸੀ।
ਉਹੇ ਤੇਰੇ ਭਾਰੀ ਜਿਹੜੇ ਵੀ ਇਹਨਾਂ ਦੀ ਗੱਲਾਂ ਸੁਣਦੇ ਰਹੇ ਆ।
ਭਾਰੀ।
ਉਹੇ ਤੇਰੇ ਭਾਰੀ ਜਿਨ੍ਹਾਂ ਨੂੰ ਨਹੀਂ ਦੱਸਿਆ ਕੁਝ।
ਤੇ ਚਲੋ ਕੋਈ ਗੱਲ ਨਹੀਂ ਹੁਣ।
ਉਹ ਮਾਸੀ ਜੀ, ਇਹੋ ਗੱਲ ਤੇ ਸਵੇਰ ਦੀ ਅਸੀਂ ਸਮਝਾਉਂਦੇ।
ਦਲਜਿੰਦਰ, ਤੁਹਾਡਾ ਮੈਂ ਸਾਰੀ ਗੱਲ ਕਰਦੀ ਰਹੀ ਆ ਤੇ ਇਹਨਾਂ ਦਾ
ਜੋ ਅੱਜ ਹੋਣ ਡਿਆ ਵਾ ਤੇ ਭਾਜੀ ਨੂੰ ਤੇ ਸਾਰੀ ਗੱਲ ਦਾ ਪਤਾ ਸੀ ਨਾ।
ਨਹੀਂ, ਮੈਂ ਇਹਨਾਂ ਵਾਸਤੇ ਕਿੱਡੀ ਬੰਦੂਕ ਕੱਸੀ ਸੀ।
ਇਹਦੇ ਵਿਚਾਰੇ ਡਰਦੇ ਰਹਿੰਦੇ। 2 1।
ਪਹਿਲਾਂ ਮੈਂ ਬੋਲਣਾ।
2 1।
ਅਸੀਂ ਤੇ ਭੈਣ ਜੀ, ਉਹ ਯਾਰ ਇੱਕ ਮਿੰਟ।
2 1।
ਅਸੀਂ ਤੇ ਭੈਣ ਜੀ, ਉਹ ਯਾਰ।
1।
ਭੈਣ ਜੀ, ਤੁਹਾਡੇ ਤੋਂ ਡਰਦਿਆਂ ਨੇ ਨਾ ਇਹਨਾਂ ਨੇ।
2 1।
ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਮੈਂ ਫਿਰ ਵੀ ਆਇਆ ਵਾਂ ਕਿਉਂਕਿ ਨਹੀਂ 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 ਭਾਜੀ, ਮੈਂ ਕਰ ਲਗਾ ਫਿਰ ਮੈਂ ਨਾ ਹੱਸਣ ਜ਼ਿਆਦਾ। ਉਹ ਆਵਾਜ਼ ਆਈ।
2 1।
ਚਾਚੀ ਜੀ, ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਮੈਂ ਫਿਰ ਵੀ ਇੱਥੇ ਆਇਆ ਵਾਂ। ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵਾਂ ਤੁਹਾਡਾ
ਐਂਡ 1।
ਇਹ ਕਰ ਦੇ ਇੱਕ ਮਿੰਟ।
2 1।
ਤੇ ਇੱਕ ਗੱਲ ਹੋਰ, ਸਾਰੇ ਜਾਣੇ ਸੁਣ ਲਓ, ਇਹ ਘਰ ਦਾ ਜਵਾਈ ਹੋਣ ਦੇ ਨਾਤੇ ਮੈਂ ਰਿਸ਼ਤਾ ਨਾ ਸਿਰੇ ਚੜਾ ਕੇ, ਓਏ ਹੁਣ ਹਸੀ ਨਾ ਹੋਏ ਨਾ ਰਿਸ਼ਤਾ ਹੋਏ ਨਾ। ਜਦੋਂ ਮੈਂ ਘੁੰਮਿਆ ਮੇਰੇ ਲਈ ਵੇਖਣ ਛਿੜੇ।
ਜਵਾਈਆਂ ਵਾਲੀ ਅੜਖਾਨੀ ਇਹਦੇ ਚ।
ਮੈਂ ਕੱਢ ਦਿੰਦੇ, ਕੱਢ ਦਿੰਦੇ, ਕੱਢ ਦਿੰਦੇ ਭੈਣ ਜੀ। ਨਾਲੇ ਇੱਕ ਗੱਲ ਹੋਰ ਛਿੜੇ ਸੰਦੀਪ।
2 1।
ਨਾਲੇ ਇੱਕ ਗੱਲ ਹੋਰ, ਘਰ ਦਾ ਜਵਾਈ ਹੋਣ ਦੇ ਨਾਤੇ ਨਾ, ਸਾਰਿਆਂ ਨੇ ਸੁਣ ਲਓ ਮੇਰੀ ਗੱਲ, ਇਹ ਰਿਸ਼ਤਾ ਮੈਂ ਸਿਰੇ ਚੜਾ ਕੇ ਹਟਣਾ ਵਾ।
ਹਾਂਜੀ, ਪਹੁੰਚੀਏ, ਘਰ ਆ ਗਏ ਆਪਾਂ ਵੀ, ਬਸ ਫੜਾ ਦਿੰਦਾ ਮੈਂ।
ਸੌਖੇ ਹੋ ਜਾਣ ਹੁਣ।
ਭੈਣ ਜੀ, ਕਿੱਥੇ ਚੱਲੇ ਜੇ?
ਦਲਜਿੰਦਰ, ਤੂੰ?
ਮੈਂ ਹੀ ਆ, ਮੈਨੂੰ ਲਵਲੀ ਨੇ ਫੋਨ ਕਰਕੇ ਸੱਦਿਆ ਸੀ।
ਸੌਖੇ ਹੋ ਜਾਣ ਹੁਣ ਨਾਲੇ।
ਮਹਾਰਾਜ ਨਹੀਂ, ਉਹ ਨਾਲ ਐਲਨ ਕੀ ਨਹੀਂ ਲੈਂਦੀ ਮੈਂ।
ਤੁਸੀਂ ਇਹਨਾਂ ਗੱਲਾਂ ਨੂੰ ਸਮਝਣ ਡੇ ਤੇ ਉਦੋਂ ਤੁਸੀਂ ਸਮਝਣਾ ਸੀ।
ਉਹੇ ਤੇਰੇ ਭਾਰੀ ਜਿਹੜੇ ਵੀ ਇਹਨਾਂ ਦੀ ਗੱਲਾਂ ਸੁਣਦੇ ਰਹੇ ਆ।
ਭਾਰੀ।
ਉਹੇ ਤੇਰੇ ਭਾਰੀ ਜਿਨ੍ਹਾਂ ਨੂੰ ਨਹੀਂ ਦੱਸਿਆ ਕੁਝ।
ਤੇ ਚਲੋ ਕੋਈ ਗੱਲ ਨਹੀਂ ਹੁਣ।
ਉਹ ਮਾਸੀ ਜੀ, ਇਹੋ ਗੱਲ ਤੇ ਸਵੇਰ ਦੀ ਅਸੀਂ ਸਮਝਾਉਂਦੇ।
ਆਉਣਾ ਥੱਲੇ, ਭਾਬੀ ਗੱਲੇ ਥੱਲੇ।
ਦਲਜਿੰਦਰ, ਤੁਹਾਡੇ ਨਾਲ ਮੈਂ ਸਾਰੀ ਗੱਲ ਕਰਦੀ ਰਹੀ ਹਾਂ ਤੈਨੂੰ ਤਾਂ।
ਜੋ ਅੱਜ ਹੋਣ ਡਿਆ ਵਾ ਤੇ ਭਾਜੀ ਨੂੰ ਤੇ ਸਾਰੀ ਗੱਲ ਦਾ ਪਤਾ ਸੀ ਨਾ।
ਨਹੀਂ, ਮੈਂ ਇਹਨਾਂ ਵਾਸਤੇ ਕਿੱਡੀ ਬੰਦੂਕ ਕੱਸੀ ਸੀ।
ਇਹਦੇ ਵਿਚਾਰੇ ਡਰਦੇ ਰਹਿੰਦੇ। 2 1।
ਪਹਿਲਾਂ ਮੈਂ ਬੋਲਣਾ।
2 1।
ਅਸੀਂ ਤੇ ਭੈਣ ਜੀ, ਉਹ ਯਾਰ ਇੱਕ ਮਿੰਟ।
2 1।
ਅਸੀਂ ਤੇ ਭੈਣ ਜੀ, ਉਹ ਯਾਰ।
1।
ਭੈਣ ਜੀ, ਤੁਹਾਡੇ ਤੋਂ ਡਰਦਿਆਂ ਨੇ ਨਾ ਇਹਨਾਂ ਨੇ।
2 1।
ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਮੈਂ ਫਿਰ ਵੀ ਆਇਆ ਵਾਂ ਕਿਉਂਕਿ ਨਹੀਂ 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 ਗੁਰੂ ਵਾਲਾ ਬੰਨੀ ਮੈਂ ਕਰ ਲਗਾ, ਫਿਰ ਮੈਂ ਨਾ ਹੱਸਣਾ ਜ਼ਿਆਦਾ। ਉਹ ਆਵਾਜ਼ ਆਈ।
2 1।
ਚਾਚੀ ਜੀ, ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਮੈਂ ਫਿਰ ਵੀ ਇੱਥੇ ਆਇਆ ਵਾਂ। ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵਾਂ ਤੁਹਾਡਾ
ਐਂਡ 1।
ਇਹ ਕਰ ਦੇ ਇੱਕ ਮਿੰਟ।
2 1।
ਤੇ ਇੱਕ ਗੱਲ ਹੋਰ, ਸਾਰੇ ਜਾਣੇ ਸੁਣ ਲਓ, ਇਹ ਘਰ ਦਾ ਜਵਾਈ ਹੋਣ ਦੇ ਨਾਤੇ ਮੈਂ ਰਿਸ਼ਤਾ ਨਾ ਸਿਰੇ ਚੜਾ ਕੇ, ਓਏ ਹੁਣ ਹਸੀ ਨਾ ਹੋਏ ਨਾ, ਰਿਸ਼ਤਾ ਹੋਏ ਨਾ। ਜਦੋਂ ਮੈਂ ਘੁੰਮਿਆ ਮੇਰੇ ਲਈ ਵੇਖਣ ਛਿੜੇ।
ਜਵਾਈਆਂ ਵਾਲੀ ਅੜਖਾਨੀ ਇਹਦੇ ਚ।
ਮੈਂ ਕੱਢ ਦਿੰਦੇ, ਕੱਢ ਦਿੰਦੇ ਭੈਣ ਜੀ। ਨਾਲੇ ਇੱਕ ਗੱਲ ਹੋਰ ਛਿੜੇ ਸੰਦੀਪ।
2 1।
ਨਾਲੇ ਇੱਕ ਗੱਲ ਹੋਰ, ਘਰ ਦਾ ਜਵਾਈ ਹੋਣ ਦੇ ਨਾਤੇ ਨਾ ਸਾਰਿਆਂ ਨੇ ਸੁਣ ਲਓ ਮੇਰੀ ਗੱਲ, ਇਹ ਰਿਸ਼ਤਾ ਮੈਂ ਸਿਰੇ ਚੜਾ ਕੇ ਹਟਣਾ ਵਾ।
ਹਾਂਜੀ, ਪਹੁੰਚੀਏ ਘਰ, ਆ ਗਏ ਆਪਾਂ ਵੀ, ਬਸ ਫੜਾ ਦਿੰਦਾ ਮੈਂ।
ਸੌਖੇ ਹੋ ਜਾਣ ਹੁਣ।
ਭੈਣ ਜੀ, ਕਿੱਥੇ ਚੱਲੇ ਜੇ?
ਦਲਜਿੰਦਰ, ਤੂੰ?
ਮੈਂ ਹੀ ਆ, ਮੈਨੂੰ ਲਵਲੀ ਨੇ ਫੋਨ ਕਰਕੇ ਸੱਦਿਆ ਸੀ।
ਸੌਖੇ ਹੋ ਜਾਣ ਹੁਣ ਨਾਲੇ।
ਮਹਾਰਾਜ ਨਹੀਂ, ਉਹ ਨਾਲ ਐਲਨ ਕੀ ਨਹੀਂ ਲੈਂਦੀ ਮੈਂ।
ਤੁਸੀਂ ਇਹਨਾਂ ਗੱਲਾਂ ਨੂੰ ਸਮਝਣ ਡੇ ਤੇ ਉਦੋਂ ਤੁਸੀਂ ਸਮਝਣਾ ਸੀ।
ਉਹੇ ਤੇਰੇ ਭਾਰੀ ਜਿਹੜੇ ਵੀ ਇਹਨਾਂ ਦੀ ਗੱਲਾਂ ਸੁਣਦੇ ਰਹੇ ਆ।
ਭਾਰੀ।
ਉਹੇ ਤੇਰੇ ਭਾਰੀ ਜਿਨ੍ਹਾਂ ਨੂੰ ਨਹੀਂ ਦੱਸਿਆ ਕੁਝ।
ਤੇ ਚਲੋ ਕੋਈ ਗੱਲ ਨਹੀਂ ਹੁਣ।
ਉਹ ਮਾਸੀ ਜੀ, ਇਹੋ ਗੱਲ ਤੇ ਸਵੇਰ ਦੀ ਅਸੀਂ ਸਮਝਾਉਂਦੇ।
ਆਉਣਾ ਥੱਲੇ, ਭਾਬੀ ਗੱਲੇ ਥੱਲੇ।
ਦਲਜਿੰਦਰ, ਤੁਹਾਡੇ ਨਾਲ ਮੈਂ ਸਾਰੀ ਗੱਲ ਕਰਦੀ ਰਹੀ ਹਾਂ ਤੈਨੂੰ ਤਾਂ।
ਜੋ ਅੱਜ ਹੋਣ ਡਿਆ ਵਾ ਤੇ ਭਾਜੀ ਨੂੰ ਤੇ ਸਾਰੀ ਗੱਲ ਦਾ ਪਤਾ ਸੀ ਨਾ।
ਨਹੀਂ, ਮੈਂ ਇਹਨਾਂ ਵਾਸਤੇ ਕਿੱਡੀ ਬੰਦੂਕ ਕੱਸੀ ਸੀ।
ਇਹਦੇ ਵਿਚਾਰੇ ਡਰਦੇ ਰਹਿੰਦੇ। 2 1।
ਪਹਿਲਾਂ ਮੈਂ ਬੋਲਣਾ।
2 1।
ਅਸੀਂ ਤੇ ਭੈਣ ਜੀ, ਉਹ ਯਾਰ ਇੱਕ ਮਿੰਟ।
2 1।
ਅਸੀਂ ਤੇ ਭੈਣ ਜੀ, ਉਹ ਯਾਰ।
1।
ਭੈਣ ਜੀ, ਤੁਹਾਡੇ ਤੋਂ ਡਰਦਿਆਂ ਨੇ ਨਾ ਇਹਨਾਂ ਨੇ।
2 1।
ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਮੈਂ ਫਿਰ ਵੀ ਆਇਆ ਵਾਂ ਕਿਉਂਕਿ ਨਹੀਂ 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 ਭਾਜੀ, ਮੈਂ ਕਰ ਲਗਾ ਫਿਰ ਮੈਂ ਨਾ ਹੱਸਣ ਜ਼ਿਆਦਾ। ਉਹ ਆਵਾਜ਼ ਆਈ।
2 1।
ਚਾਚੀ ਜੀ, ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਮੈਂ ਫਿਰ ਵੀ ਇੱਥੇ ਆਇਆ ਵਾਂ। ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵਾਂ ਤੁਹਾਡਾ
ਐਂਡ 1।
ਇਹ ਘਰ ਦੇ ਇੱਕ ਮਿੰਟ।
2 1।
ਤੇ ਇੱਕ ਗੱਲ ਹੋਰ, ਸਾਰੇ ਜਾਣੇ ਸੁਣ ਲਓ, ਇਹ ਘਰ ਦਾ ਜਵਾਈ ਹੋਣ ਦੇ ਨਾਤੇ ਮੈਂ ਰਿਸ਼ਤਾ ਨਾ ਸਿਰੇ ਚੜਾ ਕੇ, ਓਏ ਹੁਣ ਹਸੀ ਨਾ ਹੋਏ ਨਾ ਰਿਸ਼ਤਾ ਹੋਏ ਨਾ। ਜਦੋਂ ਮੈਂ ਘੁੰਮਿਆ ਮੇਰੇ ਲਈ ਵੇਖਣ ਛਿੜੇ।
ਜਵਾਈਆਂ ਵਾਲੀ ਅੜਖਾਨੀ ਇਹਦੇ ਚ।
ਮੈਂ ਕੱਢ ਦਿੰਦੇ ਕੱਢ ਦਿੰਦੇ ਕੱਢ ਦਿੰਦੇ ਭੈਣ ਜੀ।
ਐਡਾ ਤਗੜਾ ਸੀ ਨਾ ਮਗਰ ਉਹ ਬੰਦ ਕਰ।
ਨਾਲੇ ਇੱਕ ਗੱਲ ਹੋਰ ਛਿੜੇ ਸੰਦੀਪ।
2 1।
ਨਾਲੇ ਇੱਕ ਗੱਲ ਹੋਰ, ਘਰ ਦਾ ਜਵਾਈ ਹੋਣ ਦੇ ਨਾਤੇ ਨਾ ਸਾਰਿਆਂ ਨੇ ਸੁਣ ਲਓ ਮੇਰੀ ਗੱਲ, ਇਹ ਰਿਸ਼ਤਾ ਮੈਂ ਸਿਰੇ ਚੜਾ ਕੇ ਹਟਣਾ ਵਾ।
ਹਾਂਜੀ, ਪਹੁੰਚੀਏ ਘਰ ਆ ਗਏ ਆਪਾਂ ਵੀ, ਬਸ ਫੜਾ ਦਿੰਦਾ ਮੈਂ।
ਸੌਖੇ ਹੋ ਜਾਣ ਹੁਣ।
ਭੈਣ ਜੀ, ਕਿੱਥੇ ਚੱਲੇ ਜੇ?
ਦਲਜਿੰਦਰ, ਤੂੰ?
ਮੈਂ ਹੀ ਆ, ਮੈਨੂੰ ਲਵਲੀ ਨੇ ਫੋਨ ਕਰਕੇ ਸੱਦਿਆ ਸੀ।
1।
ਸੌਖੇ ਹੋ ਜਾਣ ਹੁਣ ਨਾਲੇ।
ਮੈਂ ਕਿੱਦਾਂ ਬੰਦ ਕਰਨੀ?
ਮਹਾਰਾਜ ਨਹੀਂ, ਉਹ ਨਾਲ ਐਲਨ ਕੀ ਨਹੀਂ ਲੈਂਦੀ ਮੈਂ।
ਤੁਸੀਂ ਇਹਨਾਂ ਗੱਲਾਂ ਨੂੰ ਸਮਝਣ ਡੇ ਤੇ ਉਦੋਂ ਤੁਸੀਂ ਸਮਝਣਾ ਸੀ।
ਉਹ ਹੈ ਤੇਰੇ ਭਾਰੀ ਜਿਹੜੇ ਵੀ ਇਹਨਾਂ ਦੀ ਗੱਲਾਂ ਸੁਣਦੇ ਰਹੇ ਆ।
ਭਾਰੀ।
ਉਹ ਹੈ ਤੇਰੇ ਭਾਰੀ ਜਿਨ੍ਹਾਂ ਨੂੰ ਨਹੀਂ ਦੱਸਿਆ ਕੁਝ।
ਤੇ ਚਲੋ ਕੋਈ ਗੱਲ ਨਹੀਂ ਹੁਣ।
ਉਹ ਮਾਸੀ ਜੀ, ਇਹੋ ਗੱਲ ਤੇ ਸਵੇਰ ਦੀ ਅਸੀਂ ਸਮਝਾਉਂਦੇ।
ਕੌਣ ਥੱਲੇ? ਭਾਬੀ ਗੱਲੇ ਥੱਲੇ।
ਦਲਜਿੰਦਰ, ਤੁਹਾਡਾ ਮੈਂ ਸਾਰੀ।